ਦੋਵੇਂ ਕੱਲੀਆਂ ਕੱਲੀਆਂ ਕਰ।
ਆ ਦੇਖ, ਕੰਨ ਪਾੜ ਕੇ ਲੈ ਕੇ ਗਿਆ।
ਕੰਨ ਪਾੜਤਾ ਬੀਬੀ ਦਾ, ਤੁਸੀਂ ਦੇਖ ਸਕਦੇ ਹੋ।
ਦੋਸਤੋ, ਸਮਾਂ ਇੰਨਾ ਕੁ ਮਾੜਾ ਚੱਲ ਰਿਹਾ ਨਾ ਕਿ ਜਦੋਂ ਘਰ ਦੇ ਬਾਹਰ ਬੱਚੇ ਵੀ ਖੇਡ ਰਹੇ ਹੋਣ ਨਾ, ਤਾਂ ਵੀ ਡਰ ਲੱਗਦਾ ਹੈ। ਜਿਵੇਂ ਪਿੱਛੇ ਤੁਸੀਂ ਬਹੁਤ ਗੱਲਾਂ ਸੁਣੀਆਂ ਕਿ ਕੁਝ ਬੱਚੇ ਵੀ ਚੱਕੇ ਗਏ, ਤੇ ਇੱਕ ਹੁਣੇ-ਹੁਣੇ ਇੱਕ ਨਵੀਂ ਵੀਡੀਓ ਤੁਸੀਂ ਸ਼ਾਇਦ ਬਹੁਤ ਵੇਖੀ ਹੈ, ਜਿੱਥੇ ਇੱਕ ਮਾਤਾ ਦੇ ਪੈਰਾਂ ਦੇ ਵਿੱਚ ਜਿਹੜੇ ਉਹ ਚਾਂਦੀ ਦੇ ਕੜੇ ਪਾਏ ਹੋਏ ਸੀ ਤੇ ਲੁਟੇਰਿਆਂ ਨੇ ਉਹ ਕੜੇ ਲਾਹੁਣ ਦੇ ਚੱਕਰ ਦੇ ਵਿੱਚ ਉਸ ਮਾਤਾ ਦੇ ਪੈਰ ਹੀ ਵੱਢ ਦਿੱਤੇ। ਵੇਖੋ ਵੀ ਇਹ ਜਿਹੜਾ ਲੁਟੇਰਾਪਣ ਹੈ, ਜਿਹੜਾ ਇਹ ਕ੍ਰਾਈਮ ਹੈ, ਕਿਸ ਹੱਦ ਤੱਕ ਵੱਧ ਗਿਆ ਹੈ। ਹੁਣ ਜਿਹੜੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਲੱਗਾ, ਇਸ ਵੀਡੀਓ ਦੇ ਵਿੱਚ ਇਸ ਬੰਦੇ ਨੇ ਮਾਤਾ ਨੂੰ ਕਿਸੇ ਘਰ ਦਾ ਪਤਾ ਪੁੱਛਿਆ ਤੇ ਪਤਾ ਪੁੱਛਣ ਦੇ ਦੌਰਾਨ ਹੀ ਮਾਤਾ ਦੇ ਕੰਨਾਂ ਦੇ ਵਿੱਚੋਂ ਵਾਲੀਆਂ ਖਿੱਚ ਲਈਆਂ ਤੇ ਵਾਲੀਆਂ ਵੀ ਇਸ ਤਰ੍ਹਾਂ ਖਿੱਚੀਆਂ ਕਿ ਮਾਤਾ ਦੇ ਦੋਵੇਂ ਕੰਨ ਪਾੜ ਗਏ। ਸੋ ਵੀਡੀਓ ਵੇਖਦੇ ਹਾਂ, ਵੀਡੀਓ ਵੇਖਣ ਤੋਂ ਬਾਅਦ ਸ਼ੇਅਰ ਜ਼ਰੂਰ ਕਰ ਦਿਓ।
ਹੈਲੋ।
ਹੈਲੋ।
ਯਾਰ ਬਾਈ, ਨਾ ਬਣਾਓ ਯਾਰ।
ਫਿਰ ਚੋਰੀ ਕਰਨੇ ਨੂੰ ਕਿਹਨੇ ਕਿਹਾ?
ਕਰਦੇ ਨੂੰ ਸ਼ਰਮ ਨਹੀਂ ਆਈ ਤੈਨੂੰ? ਹੈਂ?
ਹਾਂਜੀ ਬੀਬੀ, ਕੀ ਕਹਿਣਾ ਚਾਹੁੰਦੇ ਆ? ਕਿਆ ਹੋਇਆ?
ਇਧਰੋਂ ਆਇਆ, ਆ ਕੇ ਉੱਥੇ ਖੜਿਆ, ਮੇਰੇ ਨੇੜੇ ਨਹੀਂ ਆਇਆ।
ਅੱਛਾ ਜੀ।
ਮੈਨੂੰ ਕਹਿੰਦਾ, ਬੀਬੀ, ਸਰਪੰਚ ਦਾ ਘਰ ਇੱਥੇ ਕਿੱਥੇ ਆ? ਮੈਂ ਕਿਹਾ, ਭਾਈ, ਸਰਪੰਚ ਦਾ ਘਰ, ਮੈਂ ਕਿਹਾ ਉਹ ਗੁਰਦੁਆਰਾ ਹੈ, ਵੀ ਗੁਰਦੁਆਰੇ ਦੇ ਇੱਧਰ ਨੂੰ ਮੁੜ ਜੀਂ।
ਹਾਂ ਜੀ।
ਬਈ ਉਧਰ ਨੂੰ ਦੁਕਾਨ ਆਊਗੀ ਉੱਥੇ ਤੈਨੂੰ। ਕਹਿੰਦਾ, ਕਰਿਆਨੇ ਦੀ? ਪੁੱਛ ਲੈ, ਮੂੰਹ ਪਰ ਬੈਠਾ, ਕਹਿੰਦਾ, ਕਰਿਆਨੇ ਦੀ? ਮੈਂ ਕਿਹਾ, ਹਾਂ।
ਅੱਛਾ, ਵਾਲੀਆਂ ਖੋਹ ਲੀਆਂ?
ਹਾਂ, ਖੋਹ ਕੇ ਲੈ ਗਿਆ ਕੰਨ। ਉਹ ਤਾਂ ਪੋਤਾ ਹੀ ਮੇਰਾ ਮੂਹਰੇ ਮਿਲ ਗਿਆ ਕੁਦਰਤੀ, ਉਹ ਰੌਲਾ ਪਾਉਂਦੀ ਨੂੰ। ਉਹ ਪੋਤੇ ਦੇ ਡਰਦੇ ਨੇ ਫਿਰ ਕੰਧ ਕੇ ਮਾਰਿਆ ਮੋਟਰਸਾਈਕਲ, ਉਹ ਮੋਟਰਸਾਈਕਲ ਖੜਾ।
ਕਿਹਦਾ ਮੋਟਰਸਾਈਕਲ ਹੈ?
ਉਹ ਖੜਾ ਹੈਗਾ ਖੂੰਜੇ ਪਰ। ਆ ਕੰਧ ਨਾਲ ਧੱਕ ਮਰਾਇਆ ਵਾ।
ਆ ਦਿਖਾ ਬੀਬੀ ਵਾਲੀਆਂ।
ਦੋਵੇਂ ਕੱਲੀਆਂ ਕੱਲੀਆਂ ਕਰ।
ਆ ਦੇਖ, ਕੰਨ ਪਾੜ ਕੇ ਲੈ ਕੇ ਗਿਆ।
ਕੰਨ ਪਾੜਤਾ ਬੀਬੀ ਦਾ, ਤੁਸੀਂ ਦੇਖ ਸਕਦੇ ਹੋ। ਚਤਾਮਲੀ ਪਿੰਡ ਬਲੌਂਗੀ ਦਾ ਜੋ ਨੌਜਵਾਨ ਆ। ਕਿਆ ਨਾਮ ਆ ਤੇਰਾ ਭਾਈ? ਜੇਲ੍ਹ ਤੇ ਆਇਆ ਜ਼ਮਾਨਤ ਪਾ ਹੈ। ਕਿਹੜਾ ਪਿੰਡ ਆ ਤੇਰਾ? ਉੱਪਰ ਤਾਂ ਚੈੱਕ ਕਰ। ਕਿਆ ਨਾਮ ਤੇਰਾ?
ਬੂਟ ਤਾਂ ਐਂ ਪਾਏ ਪਏ ਭੈਣ, ਜਿਹੜਾ ਬੈਂਕ ਚ ਲੱਗਿਆ ਵਾ ਹੁੰਦਾ।
ਉੱਪਰ ਨੂੰ ਪੁੱਛਾਂਗਾ ਭੈਣ ਚੋ, ਵਾਲੀਆਂ ਖੋਹਣਾ ਖੜਾ ਹੋ ਜਾਂਦੇ ਥੋੜਾ।
ਬਾਈ, ਕਿਆ ਕੰਮ ਕਰਦਾ?
ਕੰਮ ਤਾਂ ਸਵਿਗੀ ਕਰਦਾ ਜੀ।
ਹੈ?
ਸਵਿਗੀ ਚ।
ਹੈ? ਅੱਛਾ।
ਓ ਬਾਬੇ।
ਲਓ ਜੀ, ਆ ਮੋਟਰਸਾਈਕਲ ਆ, ਨੋਟ ਕਰਿਓ, ਨੰਬਰ ਵੀ ਨਹੀਂ ਹੈ। ਚੋਰ ਫੜਿਆ ਪਿੰਡ ਚਤਾਮਲੀ, ਜੋ ਬੀਬੀ ਦੀਆਂ ਵਾਲੀਆਂ ਖੋਹ ਕੇ ਨੱਠਣ ਲੱਗਿਆ ਤਾਂ ਮੌਕੇ ਪਰ ਕਾਬੂ।
ਸੋ ਦੋਸਤੋ, ਪੰਜਾਬ ਦਾ ਸਮਾਂ ਤੇ ਮਾਹੌਲ, ਮੈਂ ਕਹਿ ਸਕਦਾ ਕੱਲਾ ਪੰਜਾਬ ਨਹੀਂ, ਆਸੇ-ਪਾਸੇ ਹੋਰ ਵੀ ਬਹੁਤ ਮਾਹੌਲ ਖਰਾਬ ਹੈ। ਸੋ ਥੋੜਾ ਸਤਰਕ ਤੇ ਸਾਵਧਾਨ ਰਹਿਣ ਦੀ ਲੋੜ ਹੈ।